ਜਦੋਂ ਤੁਹਾਡੇ ਸੁਪਨੇ ਵੱਡੇ ਹੁੰਦੇ ਨੇ, ਤਾਂ ਨਾਲ ਸਿਰਫ ਕੁਝ ਚੰਦ ਲੋਕ ਰਹਿੰਦੇ ਨੇ ਜੋ ਚਾਹੁੰਦੇ ਨੇ ਕਿ ਤੁਸੀਂ ਉਹ ਪੂਰੇ ਕਰੋ। ਪਰ ਇੱਕ ਵੱਡੀ ਭੀੜ ਹੁੰਦੀ ਆ ਜੋ ਸਿਰਫ ਇਹ ਸੁਣਨਾ ਚਾਹੁੰਦੀ ਹੈ ਕਿ ਤੁਸੀਂ ਕਹਿ ਦਿਓ, ਨਹੀਂ ਹੋ ਸਕਦਾ ਯਾਰ, ਨਹੀਂ ਹੋ ਪਾ ਰਿਹਾ। ਅਤੇ ਜਦੋਂ ਸਮਾਂ ਲੰਘ ਜਾਂਦਾ ਤੇ ਕੋਈ ਨਤੀਜਾ ਨਹੀਂ ਦਿਖਦਾ, ਲੋਕ ਕਹਿਣ ਲੱਗ ਪੈਂਦੇ ਨੇ, ਛੱਡ ਯਾਰ, ਕੀ ਲੱਭਣਾ। ਪਰ ਤੁਹਾਨੂੰ ਪਤਾ ਹੁੰਦਾ ਕਿ ਇਹ ਰਸਤਾ ਆਸਾਨ ਨਹੀਂ, ਇਹ ਮੰਜ਼ਿਲ ਸਬਰ ਤੇ ਹੌਸਲੇ ਨਾਲ ਮਿਲਣੀ ਹੈ। ਉਹ ਰਾਤਾਂ ਜਦੋਂ ਤੁਸੀਂ ਇਕੱਲੇ ਕੰਮ ਕਰਦੇ ਹੋ, ਉਹ ਹਾਰਾਂ ਜਦੋਂ ਕੋਈ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਦਾ, ਉਹੀ ਤੁਹਾਡਾ ਅਸਲੀ ਇਮਤਿਹਾਨ ਹੁੰਦਾ। ਤੇ ਯਾਦ ਰੱਖੋ, ਕਦੇ ਵੀ ਭੀੜ ਦੀ ਸੋਚ 'ਚ ਨਾ ਆਓ। ਭੀੜ ਸਿਰਫ ਤਮਾਸ਼ਾ ਦੇਖਦੀ ਆ, ਪਰ ਹੀਰੋ ਹਮੇਸ਼ਾ ਮੰਚ ਤੇ ਇਕੱਲਾ ਖੜਾ ਹੁੰਦਾ। ਸੁਪਨੇ ਵੱਡੇ ਰੱਖੋ, ਕਿਉਂਕਿ ਜਦੋਂ ਤੁਸੀਂ ਹਾਰ ਮੰਨ ਲੈਂਦੇ ਹੋ ਨਾ, ਤਾਂ ਸਿਰਫ ਤੁਸੀਂ ਨਹੀਂ ਹਾਰਦੇ, ਤੁਹਾਡੇ ਨਾਲ ਸੁਪਨੇ ਵੀ ਮਰ ਜਾਂਦੇ ਨੇ। ਅਤੇ ਜਦੋਂ ਤੁਸੀਂ ਜਿੱਤਦੇ ਹੋ, ਤਾਂ ਉਹੀ ਭੀੜ ਜੋ ਤੁਹਾਡੇ ਉੱਤੇ ਹੱਸਦੀ ਸੀ, ਤੁਹਾਡੀ ਤਾਰੀਫਾਂ ਕਰਦੀ ਆ। ਇਸ ਲਈ ਸੁਪਨੇ ਵੱਡੇ ਰੱਖੋ ਤੇ ਮਿਹਨਤ ਉਸ ਤੋਂ ਵੀ ਵੱਡੀ।